ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦੇ ਵੱਲੋਂ ਅੱਜ ਪਿੰਡ ਕਾਲੇ ਘਨੂਪੁਰ ਦੇ ਜ਼ੋਨ ਪ੍ਰਧਾਨ ਕੁਲਜੀਤ ਸਿੰਘ ਦੇ ਵੱਲੋਂ ਘਰ ਘਰ ਜਾ ਕੇ ਕਿਸਾਨਾਂ ਨੂੰ ਅਤੇ ਮਜ਼ਦੂਰਾਂ ਨੂੰ ਇਕੱਠੇ ਕੀਤਾ ਜਾ ਰਿਹਾ ਅਤੇ ਮੋਦੀ ਸਰਕਾਰ ਦੇ ਖਿਲਾਫ ਅੰਦੋਲਨ ਛੇੜਨ ਦੀ ਗੱਲ ਸ਼ੁਰੂ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਘਰ ਘਰ ਜਾ ਕੇ ਜਾਗਰੂਕ ਕੀਤਾ ਜਾ ਰਿਹਾ ਅਤੇ ਅੰਦੋਲਨ ਦੇ ਵਿੱਚ ਹਿੱਸਾ ਪਾਉਣ ਦੇ ਲਈ ਵੀ ਕਿਹਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਕਿ ਮੋਦੀ ਸਰਕਾਰ ਨੇ ਦਿੱਲੀ ਅੰਦੋਲਨ ਵੇਲੇ ਉਹਨਾਂ ਦੇ ਨਾਲ ਵਾਅਦੇ ਕੀਤੇ ਸਨ, ਉਹਨਾਂ ਸਾਰਿਆਂ ਤੋਂ ਸਰਕਾਰ ਮੁੱਕਰ ਗਈ ਹੈ। ਐਮਐਸਪੀ ਦੀ ਗਰੰਟੀ ਦੇਣ ਵਾਸਤੇ ਵੀ ਉਹ ਅੱਜ ਮੋਦੀ ਸਰਕਾਰ ਦਾ ਜਵਾਬ ਉਡੀਕ ਰਹੇ ਨੇ। ਸਵਾਮੀਨਾਥਨ ਦੀ ਰਿਪੋਰਟ ਹੋਵੇ, ਚਾਹੇ ਪਿੰਡਾਂ ਦੇ ਵਿੱਚ ਧੜਾ ਧੜ ਨਸ਼ੇ ਵਿਕ ਰਹੇ ਹੋਣ, ਚਾਹੇ ਚਿੱਪ ਵਾਲੇ ਮੀਟਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੈ ਕੇ ਉਹਨਾਂ ਵੱਲੋਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਮੈਂ ਕੁਲਜੀਤ ਸਿੰਘ, ਜ਼ੋਨ ਪ੍ਰਧਾਨ ਰਾਮ ਤੀਰਥ ਕਾਲੇ ਘਨੂਪੁਰ ਦਾ ਪਿੰਡ ਹੈ ਜੀ ਮੇਰਾ। ਅਸੀਂ ਅੱਜ ਇੱਥੇ ਪਿੰਡ ਕਾਲੇ ਘਨੂਪੁਰ ਦੇ ਵਿੱਚ ਜਿਹੜੀ ਡੋਰ ਟੂ ਡੋਰ, ਘਰੋਂ ਘਰੀ ਜਾ ਕੇ ਲੋਕਾਂ ਨੂੰ, ਆਪਣੇ ਜਿਹੜੇ ਕਿਸਾਨ ਮਜ਼ਦੂਰ ਜਿੰਨੇ ਵੀ ਸਾਡੇ ਕਾਲੇ ਪਿੰਡ ਦੀ ਸੰਗਤਾਂ ਨੂੰ ਅਸੀਂ ਇੱਕ ਘਰ ਘਰ ਡੋਰ ਟੂ ਡੋਰ ਜਾ ਕੇ ਜਿਹੜਾ ਅਸੀਂ ਦੱਸ ਰਹੇ ਹਾਂ ਵੀ ਸਾਡਾ ਜਿਹੜਾ 2 ਤਰੀਕ ਨੂੰ, 2 ਜਨਵਰੀ ਨੂੰ ਜੰਡਿਆਲਾ ਗੁਰੂ ਰੈਲੀ ਆ ਜੀ, ਜਿਹਦੇ ਵਿੱਚ ਸਾਡੇ ਜਿੰਨੇ ਵੀ ਆਪਣਾ ਅੱਜ ਜਿਵੇਂ ਸਾਡੇ ਨਾਲ ਮੋਦੀ ਸਰਕਾਰ ਨੇ ਦਿੱਲੀ ਅੰਦੋਲਨ ਦੇ ਵੇਲੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਤੋਂ ਸਾਰਿਆਂ ਤੋਂ ਮੁੱਕਰੀ ਆ। ਐਮਐਸਪੀ ਦੀ ਗਰੰਟੀ ਲੈਣ ਵਾਸਤੇ ਅਸੀਂ ਅੱਜ ਤਾਈਂ ਉਡੀਕਦੇ ਹਾਂ, ਪਰ ਮੋਦੀ ਸਰਕਾਰ ਨੇ ਕੋਈ ਨਿਆਂ ਨਹੀਂ ਦਿੱਤਾ। ਐਮਐਸਪੀ ਦੀ ਗਰੰਟੀ ਆ, ਸਵਾਮੀਨਾਥਨ ਰਿਪੋਰਟ ਆ ਜਿਹੜੀ ਹੈਗੀ ਆ ਰਿਪੋਰਟ, ਉਹ ਹੁਣ ਤੱਕ ਲਾਗੂ ਨਹੀਂ ਕੀਤੀ ਗਈ। ਜਿਹੜੀ ਹੈਗੀ ਆ ਜੀ ਸਾਡੇ ਅੱਜ ਪਿੰਡਾਂ ਦੇ ਵਿੱਚ ਧੜਾ ਧੜ ਨਸ਼ੇ ਵਿਕ ਰਹੇ ਆ। ਜਿਹੜੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਇਹਦੇ ਤੇ ਕੋਈ ਗੌਰ ਨਹੀਂ ਕਰ ਰਹੀ। ਅੱਜ ਇਹ ਜਿਹੜੇ ਸਾਡੇ ਮੁੱਦੇ ਨੇ ਸਾਡੇ ਇਹਦੇ ਉੱਤੇ ਇਸੇ ਤੇ ਅਸੀਂ 2 ਤਰੀਕ ਦੀ ਰੈਲੀ ਕਰ ਰਹੇ ਹਾਂ ਵੀ ਜਿਹੜਾ ਕਿਸਾਨ ਮਜ਼ਦੂਰ ਗਰੀਬ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ, ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ, ਪਿੰਡਾਂ ਦੇ ਵਿੱਚੋਂ ਜਿਹੜੇ ਬਿਜਲੀ ਵਾਲੇ ਮੀਟਰ, ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਉਹ ਮੀਟਰ ਜਿਹੜੇ ਅਸੀਂ ਨਹੀਂ ਲੱਗਣ ਦੇਵਾਂਗੇ। ਸਾਡੇ ਨਾਲ ਜਦੋਂ ਅਸੀਂ ਦਿੱਲੀ ਬਾਰਡਰ ਤੋਂ ਉੱਠੇ ਸਾਂ, ਸਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀ ਹੈਗੀ ਆ ਬਿਜਲੀ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਹੁਣ ਇਹ ਸਰਕਾਰ ਟੇਢੇ ਢੰਗ ਨਾਲ ਬਿਜਲੀ ਪ੍ਰਾਈਵੇਟ ਕਰਨਾ ਚਾਹੁੰਦੀ ਆ, ਪਰ ਅਸੀਂ ਇਹ ਨਹੀਂ ਚੱਲਣ ਦੇਵਾਂਗੇ।
ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕਰੋਗੇ ਜਾਂ ਤੁਹਾਡੀ ਕਿਸ ਤਰ੍ਹਾਂ ਰੈਲੀ ਹੋਊਗੀ?
ਅਸੀਂ ਲੋਕਾਂ ਨੂੰ ਵੇਖੋ ਜੀ, ਜਦੋਂ ਅਸੀਂ ਘਰੋਂ ਘਰੀ ਜਾ ਕੇ, ਸਾਡੇ ਭੈਣ ਭਰਾ ਨੇ, ਸਾਡੇ ਪਰਿਵਾਰ ਨੇ ਜੀ, ਜਦੋਂ ਅਸੀਂ ਘਰੋਂ ਘਰੀ ਜਾ ਕੇ ਆਪਣੇ ਭੈਣ ਭਰਾਵਾਂ ਨੂੰ ਦੱਸਾਂਗੇ ਤੇ ਸਾਡੀਆਂ ਜਦੋਂ ਗੱਲਾਂ ਸੁਣਨਗੇ ਜੀ, ਸਾਡੇ ਨਾਲ ਤੁਰਨਗੇ ਤੇ ਆਹ ਜਿਹੜੀ ਆਉਣ ਵਾਲੀ ਹੁਣ ਇਲੈਕਸ਼ਨ ਆ, ਹੁਣ ਜਿਹੜੀ ਇਸ ਵੇਲੇ ਮੋਦੀ ਦੀ ਧੌਣ ਨੱਪਣ ਦਾ ਵੀ ਟਾਈਮ ਆ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ, ਕਿ ਇਹ ਦੋਵੇਂ ਇਲੈਕਸ਼ਨਾਂ ਆ ਰਹੀਆਂ ਨੇ। ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਜੇ ਮੋਦੀ ਸਰਕਾਰ ਜਾਂ ਸੈਂਟਰ ਸਰਕਾਰ ਨਾ ਮੰਨੀ ਤੇ ਫਿਰ ਅਸੀਂ ਦਿੱਲੀ ਪਹਿਲਾਂ ਵਾਂਗੂ ਸੰਘਰਸ਼ ਕਰਾਂਗੇ।
ਸ਼ੁਰੂਆਤ ਕਿੱਥੋਂ ਕੀਤੀ ਗਈ ਹੈ?
ਸ਼ੁਰੂਆਤ ਅਸੀਂ ਅੱਜ ਆਪਣੇ ਕਾਲੇ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਜੀ। ਅਸੀਂ ਡੋਰ ਟੂ ਡੋਰ ਜਾ ਕੇ ਟਰੈਕਟਰ ਤੇ ਸਪੀਕਰ ਬੰਨ੍ਹ ਕੇ ਸਾਰੇ ਪਿੰਡ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਤੇ ਸਾਡੇ ਨਾਲ ਸਾਨੂੰ ਆਸ ਵੀ ਆ ਵੀ ਸਾਡੇ ਨਾਲ ਲੋਕ ਸਾਥ ਦੇਣ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।